ਕਿਹੜੀ ਜਗ੍ਹਾ ਤੋਂ?
ਭਵਾਨੀਗੜ੍ਹ ਤੋਂ।
ਭਵਾਨੀਗੜ੍ਹ ਤੋਂ।
ਹਾਂਜੀ।
ਇੱਕ ਤੁਹਾਡੇ ਇੱਕ ਮਸਲਾ ਆਇਆ ਸੀ, ਤੁਹਾਡੇ ਪਾਪਾ ਜੀ ਨਾਲ ਵੀ ਗੱਲਬਾਤ ਪਹਿਲਾਂ ਆਪਾਂ ਕੀਤੀ ਹੈਗੀ।
ਹਾਂਜੀ।
ਕੀ ਹੈ ਗੱਲਬਾਤ ਇਹ, ਇਹਦੀ ਸੱਚਾਈ ਕਿੰਨੀ ਕੁ ਹੈ ਕਿ ਮਤਲਬ ਤੁਹਾਡੀ ਮਾਤਾ ਤੇ ਵੀ ਜੋ ਦੋਸ਼ ਲੱਗ ਰਹੇ ਨੇ?
ਹਾਂਜੀ, ਇਹ ਬਿਲਕੁਲ ਸੱਚ ਹੈ।
ਜ-
ਮਾਤਾ ਜੀ ਸੱਤ ਅੱਠ ਸਾਲ ਤੋਂ relationship 'ਚ ਨੇ, ਬੰਦੇ ਬਦਲਦੇ ਰਹਿੰਦੇ ਨੇ ਤੇ ਰਿਸ਼ਤੇਦਾਰੀ 'ਚ ਵੀ ਹੈ, ਉਹਨਾਂ ਨਾਲ ਚਾਰ ਮਹੀਨੇ ਰਹਿ ਕੇ ਆਏ ਨੇ ਤੇ ਵਾਪਸ ਆ ਗਏ ਸੀ ਮਾਫੀ ਮੂਫੀ ਮੰਗ ਕੇ, ਤੇ ਅਸੀਂ ਘਰ ਰੱਖ ਲਏ ਸੀ। ਤੇ ਦੁਬਾਰਾ ਤੋਂ ਫੇਰ ਉਹੀ ਕੰਮ ਦੋ ਤਿੰਨ ਸਾਲ ਤੋਂ, ਤੇ ਹੁਣ ਨਾਨੀ ਜੀ ਵੀ ਨਾਲ ਨੇ, ਉਹ ਵੀ ਇੱਦਾਂ ਹੀ ਬੰਦੇ ਬਦਲਦੇ ਰਹਿੰਦੇ ਨੇ।
ਠੀਕ ਹੈ। ਮਤਲਬ ਰਿਲੇਸ਼ਨ ਚ ਰਹਿੰਦੇ ਨੇ ਉਹ ਵੀ ਅੱਗੇ ਲੱਗੇ ਇਸ ਤਰ੍ਹਾਂ ਹੀ।
ਹਾਂਜੀ, ਮਤਲਬ ਕਿ ਚੇਂਜ ਕਰਦੇ ਰਹਿੰਦੇ ਨੇ।
ਠੀਕ ਹੈ। ਹੂੰ।
ਬਾਕੀ ਮਾਮਾ ਜੀ ਵੀ ਨਾਲ ਨੇ ਤੇ ਨਾਨਾ ਜੀ, ਸਾਰੇ ਸਬੂਤ ਪਏ ਨੇ ਸਾਡੇ ਕੋਲ।
ਠੀਕ ਹੈ।
ਹਾਂਜੀ।
ਕੀ ਤੁਸੀਂ ਬਾਬਾ ਜੀ ਕੋਲ ਅੱਜ ਪਹੁੰਚ ਕੀਤੀ ਹੈ, ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਹੋ?
ਸਾਨੂੰ ਅਸੀਂ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਉਹਨਾਂ ਨੂੰ ਉਹਨਾਂ ਦੀ ਗਲਤੀ ਦੀ ਸਜ਼ਾ ਦਿੱਤੀ ਜਾਵੇ।
ਠੀਕ ਹੈ। ਤੁਸੀਂ ਮਤਲਬ ਦੋਨਾਂ ਨਾਲ ਰਹਿ- ਰਹਿਣਾ ਚਾਹੁੰਦੇ ਹੋ ਜਾਂ ਆਪਣੇ?
ਹਾਂਜੀ, ਘਰ ਵਸਾਇਆ ਜਾਵੇ ਸਾਡਾ।
ਠੀਕ ਹੈ।
ਹਾਂਜੀ।
ਠੀਕ। ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਭਵਾਨੀਗੜ੍ਹ ਜੀ।
ਗੁਰਜੰਟ ਸਿੰਘ ਜੀ, ਕਿਹੜਾ ਪਿੰਡ ਹੈ ਜੀ? ਭਵਾਨੀਗੜ੍ਹ ਪਿੰਡ ਹੈ। ਅੱਛਾ, ਐਫੀਡੇਵਿਟ ਤੁਹਾਡੇ ਹੱਥ 'ਚ ਹੈਗਾ, ਅਹ ਕਿਵੇਂ ਬਾਬਾ ਜੀ ਕੋਲ ਪਹੁੰਚ ਕੀਤੀ ਹੋਈ ਹੈ, ਕੀ
ਇਹ ਵੀਰ ਜੀ ਮੈਂ ਇਨਸਾਫ ਵਾਸਤੇ ਆਇਆ ਬਾਬਾ ਜੀ ਲਵੇ।
ਇਨਸਾਫ ਵਾਸਤੇ?
ਹਾਂਜੀ, ਤੇ ਮੇਰਾ ਘਰਦਿਆਂ ਨਾਲ ਥੋੜ੍ਹਾ ਜਿਹਾ ਮੰਨ ਲਾ ਝਗੜਾ ਜੀ, ਤੇ ਮੰਨ ਲਾ ਵੀ ਉਹ ਗਲਤ ਬੰਦਿਆਂ ਨਾਲ ਰਹਿੰਦੀ ਸੀ, ਇੱਕ ਦੋ ਨਾਲ।
ਹਾਂਜੀ। ਹਾਂਜੀ।
ਮੰਨ ਲਾ ਪਹਿਲਾਂ ਇੱਕ ਬੰਦੇ ਨਾਲ ਸੀ, ਉਧਰੋਂ ਹਟੀ, ਫਿਰ ਮੇਰੇ ਰਿਸ਼ਤੇਦਾਰ ਨਾਲ ਸੀ ਜੀ, ਫਿਰ ਇੱਕ ਹੁਣ ਭਵਾਨੀਗੜ੍ਹ ਦੇ ਨੇ ਜੀ।
ਠੀਕ ਹੈ। ਹੂੰ। ਹੂੰ।
ਇਹਦੇ ਵਿੱਚ ਮੇਰੀ ਸੱਸ ਦਾ ਇੱਕ ਦੋ ਬੰਦੇ ਹੋਰ ਨੇ ਜੀ, ਤੇ ਉਹਨਾਂ ਦਾ ਹੱਥ ਹੈ ਜੀ, ਤੇ ਮੈਨੂੰ ਤੰਗ ਪਰੇਸ਼ਾਨ ਕਰਦੇ ਨੇ, ਮੇਰੀ ਬੇਇੱਜ਼ਤੀ ਹੁੰਦੀ ਹੈ ਮੇਰੇ ਬੱਚਿਆਂ ਤੇ।
ਹੂੰ। ਠੀਕ ਹੈ। ਹੂੰ।
ਮੰਨ ਲਾ ਦੋ ਮੇਰੇ ਧੀਆਂ ਨੇ ਜੀ, ਵੱਡੀ ਮੇਰੀ ਧੀ ਹੈਗੀ ਹੈ ਜੀ ਵੀਹ ਸਾਲ ਦੀ, ਛੋਟੀ ਹੈਗੀ ਹੈ ਸਤਾਰਾਂ ਸਾਲ ਦੀ ਜੀ। ਜਿਹੜਾ ਮੇਰਾ ਮੁੰਡਾ ਜੀ ਉਹ ਹੈਗਾ ਪੰਦਰਾਂ ਸਾਲ ਦਾ।
ਹੂੰ।
ਤੇ ਮੰਨ ਲਾ ਵੀ ਮੇਰੇ ਬੱਚਿਆਂ ਤੇ ਗਲਤ ਅਸਰ ਪੈਂਦਾ ਜੀ। ਇਹ ਸਾਰੀ ਮਿਲੀ ਭੁਗਤ ਤਿੰਨ ਚਾਰ ਬੰਦੇ ਉਹਨਾਂ ਦੇ ਨਾਲ ਨੇ ਜੀ, ਮੈਨੂੰ ਤੰਗ ਪਰੇਸ਼ਾਨ ਕਰਦੇ ਨੇ। ਨਾਲੇ ਉਹ ਮੰਨ ਲਾ ਗਲਤ ਮੇਰੀ ਘਰ ਆਈ ਤੋਂ ਗਲਤ ਉਹ ਕਰਵਾਉਂਦੇ ਨੇ ਜੀ।
ਠੀਕ ਹੈ। ਹੁਣ ਤੁਸੀਂ ਕੀ ਚਾਹੁੰਦੇ ਹੋ, ਮਤਲਬ ਬਾਬਾ ਜੀ ਕੋਲ ਪਹੁੰਚੇ ਹੋ?
ਮੈਂ ਬਾਬਾ ਜੀ ਉਹਨਾਂ ਲਵੇ ਆਇਆ ਜੀ, ਇਨਸਾਫ ਵਾਸਤੇ ਆਇਆ ਬਾਬਾ ਜੀ ਉਹਨਾਂ ਲਵੇ, ਮੈਂ ਐਫੀਡੇਵਿਟ ਦੇ ਰਿਹਾ ਜੀ।
ਹਾਂਜੀ। ਹਾਂਜੀ।
ਮੈਨੂੰ ਇਹਨਾਂ ਦੇ ਚਰਨਾਂ ਨਾਲੋਂ ਮੈਨੂੰ ਇਨਸਾਫ ਮਿਲੇ ਜੀ, ਜੋ ਮੇਰਾ ਮੇਰਾ ਘਰ ਵਸਣਾ ਚਾਹੀਦਾ ਜੀ, ਤੇ ਬਾਕੀ ਜੋ ਉਹਦੀ ਗਲਤੀ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ। ਜੋ ਜੋ ਉਹਦੇ ਨਾਲ ਗਲਤੀਆਂ ਕਰ ਰਿਹਾ ਜੀ, ਉਹਦੇ ਨਾਲ ਰਲਿਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਬਣਦੀ ਸਜ਼ਾ ਬਣ ਲਈ।
ਬੱਚੇ ਤੁਹਾਡੇ ਨਾਲ ਕਿੰਨੇ ਟਾਈਮ ਤੋਂ ਰਹਿ ਰਹੇ ਨੇ?
ਮੇਰੇ ਨਾਲ ਤਾਂ ਜੀ ਸ਼ੁਰੂ ਤੋਂ ਹੀ ਬੱਚੇ ਨੇ ਜੀ, ਉਹਨੂੰ ਹਜੇ ਹੋ ਗਿਆ ਜੀ, ਪਿਛਲੇ ਵੀਰਵਾਰ ਨੂੰ ਗਈ ਆ ਉਹ, ਚੌਵੀ ਤਰੀਕ ਨੂੰ ਗਈ ਹੈ ਜੀ।
ਪਿਛਲੇ ਵੀਰਵਾਰ ਨੂੰ ਗਈ ਆ। ਠੀਕ ਹੈ।
ਤੇ ਉਦੋਂ ਪਹਿਲਾਂ ਮੈਨੂੰ ਜਿਹੜੇ ਉਹਦੇ ਨਾਲ ਬੰਦੇ ਨੇ ਇੱਕ ਦੋ ਮੈਨੂੰ ਧਮਕੀਆਂ ਮਾਰ ਰਹੇ ਨੇ ਜੀ। ਉਹਦਾ ਜੋ ਵੀ ਪ੍ਰੂਫ ਮੇਰੇ ਲਵੇ ਫੜਿਆ ਹੋਇਆ ਜੀ, ਸਾਰਾ ਕੁਝ ਮੇਰੇ ਲਵੇ ਪ੍ਰੂਫ ਵਿਦ ਪ੍ਰੂਫ ਪਿਆ ਜੀ ਮੇਰੇ ਘਰ ਦੀ ਦਾ।
ਠੀਕ ਹੈ।
ਠੀਕ ਹੈ ਜੀ, ਮੈਂ ਪੇਸ਼ ਕਰ ਸਕਦਾ, ਮੇਰੇ ਲਵੇ ਸਾਰੇ ਪ੍ਰੂਫ ਪਏ ਨੇ ਜੀ ਉਹਦੇ, ਵੀ ਕੀ ਕੀ ਉਹਨੇ ਕੀਤਾ, ਕੀ ਕੀ ਨਹੀਂ ਕੀਤਾ।
ਠੀਕ ਹੈ।
ਮੇਰੀ ਵੀ ਬਾਈ ਸਾਲ ਹੋ ਗਏ ਜੀ ਵਿਆਹ ਹੋਏ ਨੂੰ, ਹੁਣ ਉਹ ਕਹਿੰਦੀ ਹੈ ਮੈਂ ਤਲਾਕ ਲੈਣਾ ਜੀ। ਤੇ ਹੁਣ ਮੈਨੂੰ ਐਂ ਦੱਸੋ ਜੀ, ਤਲਾਕ ਲੈਣਾ, ਹੁਣ ਮੇਰੇ ਤਿੰਨ ਬੱਚੇ ਨੇ ਜੀ, ਮੈਂ ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂ?
ਜੋ ਵੀ ਮੰਨ ਲਾ ਜਿੰਨਾ ਵੀ ਮੇਰਾ ਅੱਜ ਤੱਕ ਕਮਾਈ ਤੀ ਉਹ ਵੀ ਖਾਂਦੀ ਰਹੀ ਹੈ, ਅਸੀਂ ਵੀ ਵਿੱਚੋਂ ਖਾਂਦੇ, ਪਰ ਉਹ ਜ਼ਿਆਦਾ ਖਾਂਦੀ ਰਹੀ ਹੈ ਜੀ, ਜੋ ਵੀ ਮੇਰੀ ਅੱਜ ਤੱਕ ਕਮਾਈ ਤੀ ਜੀ।
ਠੀਕ ਹੈ।
ਮੈਂ ਬਹੁਤ ਫਰਿਆਦ ਲੈ ਕੇ ਬਹੁਤ ਮੈਂ ਆਪਦੇ ਮੰਨ ਲਾ ਬਾਬਾ ਜੀ ਉਹਨਾਂ ਲਵੇ ਆਇਆ, ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ। ਬਾਬਾ ਜੀ ਉਹਨਾਂ ਨੂੰ ਮੈਂ ਇਹੀ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਮਿਲੇ, ਜੋ ਮੰਨ ਲਾ ਮੇਰਾ ਘਰ ਵਸਣਾ ਚਾਹੀਦਾ ਜੀ, ਗਲਤ ਨਤੀਜੇ ਤੋਂ ਉਹ ਪਰਾਂ ਦੂਰ ਹੋ ਜੇ ਜੀ ਬਸ।
ਠੀਕ ਹੈ ਜੀ।
ਹਾਂਜੀ ਬਾਬਾ ਜੀ, ਬਹੁਤ ਬੇਨਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਅ, ਬਾਬਾ ਜੀ, ਅ, ਨਾਮ ਕੀ ਹੈ ਜੀ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਭਾਈ ਜਗਰਾਜ ਸਿੰਘ ਹੈ ਜੀ, ਨਿਆਂ ਦੀ ਕਿਰਪਾਨ ਜਥੇਬੰਦੀ।
ਹਾਂਜੀ। ਹਾਂਜੀ।
ਤੇ ਸਾਡੇ ਕੋਲ ਇਹ ਸਿੰਘ ਆਏ ਨੇ ਜੀ ਅੱਜ ਆਪਣਾ ਮਸਲਾ ਲੈ ਕੇ, ਇਹਨਾਂ ਦਾ ਕੋਈ ਘਰੇਲੂ ਝਗੜਾ ਗਾ।
ਹਾਂਜੀ। ਠੀਕ ਹੈ ਜੀ।
ਇਹ ਅੱਜ ਸਾਨੂੰ ਲਿਖਤੀ ਰੂਪ ਦੇ ਵਿੱਚ ਐਫੀਡੈਵਿਟ ਦੇ ਰਹੇ ਨੇਗੇ।
ਹਾਂਜੀ।
ਆਹ ਐਫੀਡੈਵਿਟ ਆ ਤੁਹਾਡੇ ਸਾਹਮਣੇ।
ਹਾਂਜੀ।
ਤੇ ਜੋ ਵੀ ਇਹਨਾਂ ਨੇ ਗੱਲਾਂ ਬਾਤਾਂ ਦੱਸੀਆਂ ਨੇ, ਇਸ ਹਿਸਾਬ ਨਾਲ ਆਪਾਂ ਇਹਨਾਂ ਨੂੰ ਇਨਕੁਆਰੀ ਕਰਕੇ ਸਾਰੀ, ਉਸ ਤੋਂ ਬਾਅਦ ਇਹਨਾਂ ਨੂੰ ਟਾਈਮ ਦਿੱਤਾ ਜਾਊਗਾ, ਇਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ ਜੀ।
ਬਾਬਾ ਜੀ, ਜਿਵੇਂ ਕਿ ਆਪਾਂ ਮਤਲਬ ਜਿਹੜਾ ਆਪਾਂ ਅ, ਸਿੰਘਾਂ ਵੱਲੋਂ ਇਹ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਨੇ, ਮਤਲਬ ਇਨਸਾਫ ਦਿਵਾਉਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਹੈ, ਜਿਵੇਂ ਆਪਾਂ ਸਿੰਘਾਂ ਦੇ ਵੱਲੋਂ ਵੱਖ-ਵੱਖ ਜਗ੍ਹਾ ਤੇ ਉਪਰਾਲੇ ਇਹ ਕੀਤੇ ਜਾ ਰਹੇ ਨੇ, ਇਹਨਾਂ ਦੀ ਛਾਣਬੀਣ ਕੀਤੀ ਜਾਂਦੀ ਹੈ ਜੀ ਕਿਸ ਤਰੀਕੇ ਨਾਲ?
ਹਾਂਜੀ, ਸਾਰੀ ਛਾਣਬੀਣ ਕੀਤੀ ਜਾਂਦੀ ਹੈ ਜੀ, ਦੋਨੇ ਤਰ੍ਹਾਂ ਦੀ ਗੱਲਬਾਤ ਸੁਣੀ ਜਾਂਦੀ ਆ।
ਹੂੰ।
ਜਿਵੇਂ ਹੁਣ ਇਹਨਾਂ ਦੇ ਆਏ ਨੇ ਆਪਣੇ ਕੋਲ, ਇਹ ਇਹਨਾਂ ਦੇ ਐਮਸੀ ਦਾ ਨੰਬਰ ਲੈਤਾ ਜੀ, ਤੇ ਗਾਹਾਂ ਇਹਨਾਂ ਦੇ ਸਹੁਰਿਆਂ ਦੇ ਐਮਸੀ ਦਾ ਨੰਬਰ ਲੈਤਾ।
ਹੂੰ।
ਮੰਨ ਲਓ ਵੀ ਸਰਪੰਚਾਂ ਮੈਂਬਰਾਂ ਤੋਂ ਸਾਰੀ ਇਨਕੁਆਰੀ ਕਰਕੇ ਫਿਰ ਅਸੀਂ ਗੱਲਬਾਤ ਕਰਦੇ ਹਾਂ ਜੀ ਸਾਰੀ।
ਕਹਿਣ ਤੋਂ ਭਾਵ ਵੀ ਹਾਂ, ਅੱਡੋ ਅੱਡੀ ਜਿਹੜੀ ਜਗ੍ਹਾ ਤੋਂ ਆਏ ਨੇ ਉਹਨਾਂ ਨਾਲ ਵੀ, ਤੇ ਜਿੱਥੇ ਰਹਿੰਦੇ ਨੇ ਅੱਗੇ ਰਿਲੇਸ਼ਨ ਜਾਂ ਉੱਥੇ ਰੌਲਾ ਹੈਗਾ, ਉੱਥੇ ਵੀ ਪਰਿਵਾਰ ਨਾਲ ਰਾਬਤਾ ਦੋਵਾਂ ਨਾਲ ਕਰਕੇ ਫਿਰ ਮਤਲਬ ਜਿਹੜਾ।
ਹਾਂਜੀ, ਦੋਨਾਂ ਦੋਨਾਂ ਪਰਿਵਾਰਾਂ ਨਾਲ ਸਲਾਹ ਕਰਕੇ ਜੀ ਵੀ ਕੀ ਮਸਲਾ ਤੁਹਾਡਾ ਹਨਾ, ਸਾਰੀ ਗੱਲਬਾਤ ਕਰਕੇ ਫਿਰ ਅਸੀਂ ਜਾਂਦੇ ਹਾਂ ਜੀ।
ਠੀਕ ਹੈ ਜੀ ਬਾਬਾ ਜੀ।
ਦੋਨਾਂ ਪਰਿਵਾਰਾਂ ਦੀ ਗੱਲ ਸੁਣੀ ਜਾਂਦੀ ਆ, ਕਿਉਂ ਅਸੀਂ ਇੱਕ ਧੜਾ ਨਹੀਂ ਰੱਖਦੇ। ਜੇ ਹੁਣ ਇੱਕ ਧੜਾ ਰੱਖਣ ਲੱਗ ਗਏ, ਜਿਵੇਂ ਹੁਣ ਇਹ ਦੱਸਦੇ ਨੇ ਇਹ ਹਿਸਾਬ ਨਾਲ ਤੇ ਇਹ ਸਹੀ ਨੇ, ਜੇ ਹੁਣ ਅਸੀਂ ਸਿੱਧੀ ਜਾ ਕੇ ਕਾਰਵਾਈ ਕਰਤੇ ਫਿਰ ਉਧਰ ਕੰਮ ਗਲਤ ਹੋ ਜਾਊਗਾ ਹਨਾ ਜੀ, ਉਹਨਾਂ ਦੀ ਵੀ ਸਾਨੂੰ ਗੱਲ ਸੁਣਨੀ ਪਊਗੀ।
ਠੀਕ ਹੈ ਜੀ।
ਤੇ ਅਸੀਂ ਇਨਕੁਆਰੀ ਕਰਾਂਗੇ ਜੀ ਸਾਰੀ ਗੱਲ ਦੀ, ਉਸ ਤੋਂ ਬਾਅਦ ਇਹਨਾਂ ਨੂੰ ਟਾਈਮ ਦੇਵਾਂਗੇ ਤੇ ਫਿਰ ਆਪਾਂ ਜਾ ਕੇ ਕਾਰਵਾਈ ਕਰਾਂਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।